ਅੱਜ ਜੋ ਅਸੀਂ ਖੇਤੀ ਕਰਦੇ ਹਾਂ, ਟਰੈਕਟਰਾਂ, ਮਸ਼ੀਨਾਂ, ਕੀਟਨਾਸ਼ਕਾਂ ਨਾਲ, ਇਹ ਹਮੇਸ਼ਾ ਤੋਂ ਇੰਨਾ ਐਡਵਾਂਸ ਨਹੀਂ ਸੀ। ਖੇਤੀ ਦੀ ਸ਼ੁਰੂਆਤ ਲਗਭਗ ਦਸ ਹਜ਼ਾਰ ਸਾਲ ਪਹਿਲਾਂ ਹੋਈ, ਜਦੋਂ ਇਨਸਾਨਾਂ ਨੇ ਪਹਿਲੀ ਵਾਰ ਸ਼ਿਕਾਰ ਛੱਡ ਕੇ ਬੀਜ ਬੀਜਣੇ ਸ਼ੁਰੂ ਕੀਤੇ। ਉਸ ਸਮੇਂ ਲੋਕ ਜੰਗਲਾਂ ਵਿੱਚ ਫਲ, ਦਾਣੇ ਅਤੇ ਜੜ੍ਹਾਂ ਇਕੱਠੀਆਂ ਕਰਦੇ ਸਨ। ਪਰ ਜਦੋਂ ਉਹਨਾਂ ਨੇ ਵੇਖਿਆ ਕਿ ਕੁਝ ਬੀਜਾਂ ਨੂੰ ਜ਼ਮੀਨ 'ਚ ਪਾਉਣ ਨਾਲ ਉਹ ਮੁੜ ਉੱਗ ਜਾਂਦੇ ਹਨ, ਤਾਂ ਇਨਸਾਨਾਂ ਨੇ ਇਸ ਨੂੰ ਦੁਹਰਾਉਣਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲੀਆਂ ਖੇਤੀਆਂ ਨਾਈਲ, ਯੂਫਰੇਟਸ, ਇੰਡਸ ਅਤੇ ਹਵਾਂਗ ਹੋ ਨਦੀਆਂ ਦੇ ਕੰਢਿਆਂ ਉੱਤੇ ਹੋਈਆਂ। ਨਦੀ ਦਾ ਪਾਣੀ ਸੌਖਾ ਹੱਲ ਸੀ। ਜਿੱਥੇ ਮਿੱਟੀ ਉਪਜੀ ਹੋਈ ਮਿਲੀ, ਉੱਥੇ ਮਨੁੱਖ ਨੇ ਰਹਿਣਾ ਸ਼ੁਰੂ ਕਰ ਦਿੱਤਾ। ਖੇਤੀ ਨੇ ਹੀ ਮਨੁੱਖ ਨੂੰ ਪਿੰਡ ਬਣਾਉਣ ਤੇ ਸਮਾਜ ਬਣਾਉਣ ਵੱਲ ਧੱਕਿਆ। ਪੁਰਾਤਨ ਕਾਲ ਵਿੱਚ ਕਿਸਾਨ ਹਲ, ਬਲਦ, ਊਂਠ ਜਾਂ ਘੋੜਿਆਂ ਦੀ ਮਦਦ ਨਾਲ ਖੇਤੀ ਕਰਦੇ ਸਨ। ਇਹ ਚੀਜ਼ ਸਦੀਆਂ ਤੱਕ ਚੱਲੀ ਤੇ ਫਿਰ ਸਾਲ ਸਤਾਰਾਂ ਸੌ ਤੋਂ ਬਾਅਦ ਯੂਰਪ ਵਿੱਚ ਉਦਯੋਗਿਕ ਕ੍ਰਾਂਤੀ ਆਈ। ਖੇਤੀ ਦੇ ਕੰਮਾਂ ਲਈ ਮਸ਼ੀਨਾਂ ਆਉਣ ਲੱਗੀਆਂ। ਹਲ ਤੇ ਬਲਦ ਦੀ ਜਗ੍ਹਾ tractor ਨੇ ਲੈ ਲਈ। ਕਟਾਈ ਲਈ ਕੰਬਾਈਨ ਹਾਰਵੈਸਟਰ ਆ ਗਏ। ਇਸ ਨਾਲ ਉਤਪਾਦਨ ਤੇਜ਼ ਹੋਇਆ, ਪਰ ਜ਼ਮੀਨ ਨਾਲ ਰਿਸ਼ਤਾ ਹੌਲੀ-ਹੌਲੀ ਟੁੱਟਣ ਲੱਗਾ। ਭਾਰਤ ਵਿੱਚ ਸਾਲ ਉੱਨੀ ਸੌ ਸੱਠ ਦੇ ਦਹਾਕੇ 'ਚ ਖੇਤੀ ਨੇ ਨਵਾਂ ਰੁਖ ਫੜਿਆ। ਹਾਈਬ੍ਰਿਡ ਬੀਜ, ਖਾਦਾਂ, ਟਿਊਬਵੈੱਲ ਸਿਸਟਮ ਆਏ, ਜਿਸ ਨੂੰ ਹਰੀ ਕ੍ਰਾਂਤੀ ਕਿਹਾ ਗਿਆ। ਰਸਾਇਣਿਕ ਖਾਦ ਨੇ ਝਾੜ ਜ਼ਰੂਰ ਵਧਾਇਆ, ਪਰ ਮਿੱਟੀ, ਪਾਣੀ ਅਤੇ ਹਵਾ ਨੂੰ ਵੀ ਬਦਲਿਆ। ਅੱਜ ਦੇ ਸਮੇਂ 'ਚ ਖੇਤੀ ਸਿਰਫ ਮਿਹਨਤ ਨਹੀਂ, ਟੈਕਨੋਲੋਜੀ ਹੈ। ਡਰੋਨਜ਼ ਨਾਲ ਖੇਤਾਂ ਦੀ ਨਿਗਰਾਨੀ, ਐਪਸ ਰਾਹੀਂ ਮੌਸਮ ਦੀ ਜਾਣਕਾਰੀ, ਆਟੋ ਸੀਡਰ ਮਸ਼ੀਨਾਂ, ਸਮਾਰਟ ਇਰੀਗੇਸ਼ਨ ਸਿਸਟਮਸ। ਹੈਰਾਨੀ ਦੀ ਗੱਲ ਇਹ ਹੈ ਕਿ A I ਵੀ ਖੇਤੀ ਕਰ ਰਹੀ ਹੈ। ਮਿੱਟੀ ਦੀ ਤਸੀਰ, ਮੌਸਮ ਅਤੇ ਕੀੜਿਆਂ ਦੀ ਪਛਾਣ ਕਰਕੇ A I ਦੱਸਦੀ ਹੈ ਕਿਹੜੀ ਫਸਲ ਲਾਉਣੀ ਚੰਗੀ ਰਹੇਗੀ। ਪਰ ਇਹਨਾਂ ਤਕਨੀਕੀ ਤਰੱਕੀਆਂ ਨਾਲ ਮਿੱਟੀ ਦੀ ਗੁਣਵੱਤਾ ਵੀ ਘਟੀ ਹੈ ਤੇ ਪਾਣੀ ਦੀ ਕਮੀ ਵੀ। ਖੇਤੀ ਸਿਰਫ ਪੇਸ਼ਾ ਨਹੀਂ, ਇਹ ਵੀ ਇੱਕ ਧਰਮ ਹੈ। ਇਹ ਸਦੀਆਂ ਤੋਂ ਚੱਲਦੀ ਆ ਰਹੀ ਇੱਕ ਰਿਸ਼ਤੇ ਦੀ ਕਹਾਣੀ ਹੈ।